ਪਹਿਲਾਂ ਹੀ ਆਲਰੇਡੀ ਸਾਡੀ ਰੁਟੀਨ ਦੇ ਵਿੱਚ ਜਿਹੜੀ ਸਾਡੇ ਜੜੀ ਸਿਕਿਉਰਟੀ ਚੱਲਦੀ ਹੈ ਦਰਗਿਆਨਾ ਮੰਦਰ ਦੀ 26 ਜਨਵਰੀ ਦੇ ਸਬੰਧ ਦੇ ਵਿੱਚ ਜਿਹੜੀ ਆ ਇਹਦੀ ਆਪਾਂ ਵਿਸ਼ੇਸ਼ ਤੌਰ ਤੇ ਸੁਰੱਖਿਆ ਜਿਹੜੀ ਵਧਾਈ ਗਈ ਆ ਔਰ ਇਹ ਕੱਲੇ ਦਰਗਿਆਨਾ ਮੰਦਰ ਨਹੀਂ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਮਾਨਯੋਗ ਸੀਪੀ ਸਰ ਦੇ ਹੁਕਮਾਂ ਦੇ ਨਾਲ ਜਿਹੜੀ ਆ ਉਹ ਸੁਰੱਖਿਆ ਨੂੰ ਵਧਾਇਆ ਗਿਆ ਹੈ ਔਰ ਉਹਦੇ ਵਿੱਚ ਸਾਡਾ ਸਾਰੇ ਏਰੀਆ ਦੇ ਵਿੱਚ ਅਸੀਂ ਐਂਟੀ ਸੈਪਟ ਚੈੱਕ ਕਰਵਾ ਰਹੇ ਹਾਂ ਜੀ ਨਾਲ ਔਰ ਜਿੰਨੇ ਸਾਡੇ ਭੀੜ ਭੜਕੇ ਵਾਲੇ ਏਰੀਏ ਨੇ ਪਾਲ ਗੇਟ ਕਟੜਾ ਜੈਮਲ ਸਿੰਘ ਯੂਟੀ ਮਾਰਕੀਟ ਜਿੱਥੇ ਜਿਆਦਾ ਭੀੜ ਭੜਕਾ ਹੁੰਦਾ ਆ ਔਰ ਜਿੱਥੇ ਜਿਆਦਾ ਵਹੀਕਲਸ ਖੜੇ ਹੁੰਦੇ ਨੇ ਉਹਦੀ ਆਪਾਂ ਚੈਕਿੰਗ ਕਰਵਾ ਰਹੇ ਆ ਉਹਦੇ ਦੌਰਾਨ ਅਸੀਂ ਜਿਹੜੀ ਸ਼ੁਰੂਆਤ ਆ ਜਿਹੜੀ ਤੋਂ ਦਰਗਾਨਾ ਮੰਦਰ ਤੋਂ ਕੀਤੀ ਆ ਦਰਗਾਨਾ ਮੰਦਰ ਦੇ ਆਲੇ-ਦੁਆਲੇ ਦਾ ਜਿਹੜਾ ਪਰਮਿਸਰ ਸਾਹਿਬ ਸਾਰਾ ਆਪਾਂ ਚੈੱਕ ਕਰਵਾਇਆ ਐਂਟੀ ਸੈਕਿਉਰਿਟੀ ਟੀਮ ਦੇ ਨਾਲ ਡੌਗ ਸਕਾਟ ਦੇ ਨਾਲ ਔਰ ਇੱਥੇ ਸਾਡੇ ਪਹਿਲਾਂ ਹੀ ਆਲਰੇਡੀ ਜਿਹੜੀ ਐ ਸੈਕਿਉਰਿਟੀ ਟੀਮਾਂ ਸਾਡੀਆਂ ਤਨਾਤ ਨੇ ਫਰੰਟ ਤੇ ਵੀ ਬੈਕ ਸਾਈਡ ਤੇ ਵੀ ਔਰ ਉਦਾਂ ਵੀ ਸਾਡੀ ਜਿਹੜੀ ਥਾਣੇ ਦੀ ਫੋਰਸ ਆ ਔਰ ਐ ਐਕਸਟਰਾ ਮੁਲਾਜ਼ਮ ਸਾਡੇ ਕਰੀਬ 15 ਮੁਲਾਜ਼ਮ ਸਾਡੇ ਐਕਸਟਰਾ ਇੱਥੇ ਹੋਰ ਲਗਾਏ ਗਏ ਨੇ ਪਹਿਲਾਂ ਹੀ ਸਾਡੇ 25-30 ਮੁਲਾਜ਼ਮ ਪਹਿਲਾਂ ਇੱਥੇ ਡਿਊਟੀ ਚੱਲ ਰਹੀ ਹੈ ਸਾਹਮਣੇ ਦੇਖ ਸਰ ਜੇ ਸਬੰਧ ਨਾਲ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਜੋ ਇੱਕ ਵੀਡੀਓ ਪਰਤ ਸਿੰਘ ਬੰਦੂ ਹੁੰਦੀ ਵਾਇਰਲ ਹੋ ਰਹੀ ਹੈ ਉਸ ਨੂੰ ਲੈ ਕੇ ਇਸ ਤਰ੍ਹਾਂ ਜੋ ਸ਼ਰਧਾਲੂਆਂ ਦੀ ਆਮਦ ਹੈ ਉਸ ਦੁਰਗਿਆਨਾ ਤਿਰਥ ਕੇ ਕਹਿ ਇਸ ਗੱਲ ਕਰੀਏ ਤਾਂ ਰੋਜ਼ਾਨਾ 21 ਨੂੰ ਲੈ ਕੇ ਕੋਈ ਇੱਥੇ ਸਿਕਿਉਰਿਟੀ ਚੈਕਸ ਲਈ ਸ਼ਰਧਾਲੂਆਂ ਦੀ ਚੈਕਿੰਗ ਵੀ ਕੀਤੀ ਜਾਏਗੀ ਕਿ ਕੁਝ ਅਜਿਹਾ ਜੋ ਵੀਡੀਓ ਦੇ ਵਿੱਚ ਦਰਸਾਇਆ ਜਾ ਰਿਹਾ ਜਾਂ ਕੁਝ ਕਿਹਾ ਜਾ ਰਿਹਾ ਉਹ ਘਟਨਾ ਨੂੰ ਅੰਜਾਮ ਨਾ ਹੋ ਸ ਨੇ ਸ਼ਰਧਾਲੂਆਂ ਦੀ ਚੈਕਿੰਗ ਨਹੀਂ ਕੋਈ ਕੀਤੀ ਜਾਏਗੀ ਪਰ ਉਦਾਂ ਸਾਡੇ ਕੋਲ ਸਾਡੇ ਇੱਥੇ ਜਿਹੜੇ ਡੋਰ ਫਰੇਮ ਵਗੈਰਾ ਲੱਗੇ ਹੋਏ ਨੇ ਔਰ ਜਿਹੜੇ ਸ਼ਰਧਾਲੂ ਆਉਂਦੇ ਵੀ ਹਨ ਡੋਰ ਫਰੇਮ ਦੇ ਵਿੱਚੋਂ ਹੀ ਲੰਘ ਕੇ ਜਾਂਦੇ ਨੇ ਔਰ ਪ੍ਰੋਪਰਲੀ ਉਹਨਾਂ ਦੇ ਵਾਚ ਰੱਖੀ ਜਾਂਦੀ ਹੈ ਬਟ ਅਦਰਵਾਈਜ਼ ਇਹਨਾਂ ਦੀ ਕੋਈ ਇਦਾਂ ਦੀ ਪਰਸਨਲ ਸਰਚ ਨਹੀਂ ਕੀਤੀ ਜਾ ਰਹੀ ਪਰ ਫਿਰ ਵੀ ਇਹ ਇਹ ਸੰਬੰਧੀ ਕੋਈ ਕਿਸੇ ਕਿਸਮ ਦੀ ਵੀ ਘਬਰਾਉਣ ਦੀ ਲੋੜ ਨਹੀਂ ਸਾਡੀ ਫੋਰਸ ਸਾਡੀ ਸਾਡੀ ਇੱਥੇ ਤਣਾਤ ਹੈਗੀ ਆ ਔਰ ਕਿਸੇ ਕਿਸਮ ਦੀ ਵੀ ਕੋਈ ਇੱਥੇ ਖਤਰੇ ਵਾਲੀ ਗੱਲ ਨਹੀਂ ਸਰ ਜੱਬੀ ਦਾ ਨਿਯਮ ਦਿਹਾੜਾ ਆਪਣੇ ਆਪ ਦੇ ਵਿੱਚ ਇੱਕ ਮੁਕੱਦਮਾ ਜੇ ਨਾ ਔਰ ਪੁਲਿਸ ਸਾਡੀ ਸਬਡਿਵੀਜ਼ਨ ਦੇ ਵਿੱਚ ਦੇਖੋ ਸਾਡੇ ਸਬਡਿਵੀਜ਼ਨ ਦੇ ਵਿੱਚ ਸਾਡੇ ਮੇਰੇ ਕੋਲ ਚਾਰ ਥਾਣੇ ਪੈਂਦੇ ਆ ਚਾਰਾਂ ਥਾਣਿਆਂ ਦੇ ਵਿੱਚ ਜਿਹੜੇ ਆ ਰਾਉਂਡ ਦਾ ਕਲੌਕ ਜਿਹੜਾ ਨਾਕਾਬੰਦੀ ਚੱਲ ਰਹੀ ਆ ਇਸ ਤੋਂ ਇਲਾਵਾ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਮਾਨਯੋਗ ਸੀਪੀ ਸਰ ਵੱਲੋਂ ਮਹయ్యా ਕਰਵਾਈ ਗਈ ਆ ਉਹਨੂੰ ਵੀ ਅਸੀਂ ਰਾਉਂਡ ਦਾ ਕਲੌਕ ਜਿਹੜਾ ਆਪਣੀ ਇੱਥੇ ਤਣਾਤ